ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਲਓ ਵੀ, ਅੱਜ ਆਪਾਂ ਗੱਲ ਕਰਨੀ ਆ, ਹੁਣ ਇਦੂੰ ਪਹਿਲਾਂ ਚੱਲੀ ਜਾਂਦੇ ਸੀ ਮੀਂਹਾਂ ਦਾ ਦੌਰ। ਮੀਂਹ ਲਗਾਤਾਰ ਆਪਾਂ ਨੂੰ ਪਤਾ ਹਫ਼ਤਾ 10 ਦਿਨ ਚੱਲੇ ਤੇ ਨੁਕਸਾਨ ਵੀ ਬਹੁਤ ਹੋਇਆ ਆਪਣੇ ਪੰਜਾਬ ਦਾ, ਜਿਹੜੇ ਉਹ ਦਰਿਆਵਾਂ ਦਾ ਪਾਣੀ ਚੜ੍ਹਿਆ ਤੇ ਬੰਨ੍ਹ ਟੁੱਟੇ ਤੇ ਲੱਖਾਂ ਏਕੜ ਜਿਹੜਾ ਹੈਗਾ ਆਪਣੀਆਂ ਫਸਲਾਂ ਤਬਾਹ ਹੋਈਆਂ ਤੇ ਬਹੁਤ ਦੁੱਖ ਆ ਉਸ ਗੱਲ ਦਾ। ਪਰਮਾਤਮਾ ਅੱਗੇ ਕੋਈ ਜ਼ੋਰ ਨਹੀਂ ਚੱਲਦਾ, ਆਪਾਂ ਕਰ ਵੀ ਕੀ ਸਕਦੇ ਹਾਂ। ਤੇ ਆਪਾਂ ਅਰਦਾਸ ਹੀ ਕਰ ਸਕਦੇ ਹਾਂ ਪਰਮਾਤਮਾ ਅੱਗੇ, ਪਰਮਾਤਮਾ ਭਲੀ ਕਰ, ਵੀ ਬਹੁਤ ਹੋ ਗਿਆ ਹੁਣ, ਚਲੋ ਵੀ ਇਦੂੰ ਬਾਅਦ ਸੁੱਖ ਸ਼ਾਂਤੀ ਬਖਸ਼ੋ। ਤੇ ਅੱਜ ਆਪਾਂ ਗੱਲ ਕਰਨੀ ਆ ਬਾਈ ਜੀ ਝੋਨੇ ਤੇ ਸਪਰੇਅ ਦੀ। ਕਈ ਵਾਰੀ ਨਾ ਆਪਾਂ ਸਪਰੇਆਂ ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ ਤੇ ਆਪਾਂ ਨੂੰ ਰਿਜ਼ਲਟ ਨਹੀਂ ਪੂਰਾ ਮਿਲਦਾ। ਇਹਦੇ ਬਾਰੇ ਆਪਾਂ ਅੱਜ ਕਰਨੀ ਆ ਗੱਲ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ video ਚੰਗੀ ਲੱਗੀ, ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹਦਾ ਫਾਇਦਾ ਹੋਰ ਕਿਸਾਨ ਭਰਾਵਾਂ ਨੂੰ ਵੀ ਮਿਲ ਸਕੇ। ਗੱਲ ਪਤਾ ਕੀ ਆ, ਆਪਾਂ ਸਪਰੇਆਂ ਕਰੀ ਜਾਂਦੇ ਹਾਂ, ਹੈ ਨਾ। ਆਪਾਂ ਨੂੰ ਐਂ ਹੁੰਦਾ ਵੀ ਪੱਤਾ ਲਪੇਟ ਪੈ ਗਈ, ਵੀ ਹੁਣ ਆਪਾਂ ਸਪਰੇਅ ਕਰੀਏ ਦਵਾ ਦਵ। ਜਦੋਂ ਆਪਾਂ ਜਾਂਦੇ ਹਾਂ ਤਾਂ ਬਈ ਆਪਾਂ ਨੂੰ ਨਾ ਜਿਹੜੀਆਂ ਸਪਰੇਆਂ ਨਾ ਉਹ ਖੁਸ਼ਕ ਮੜ੍ਹ ਦਿੰਦੇ ਆ। ਆਪਾਂ ਜਾ ਕੇ ਕਹਿ ਦਿੰਦੇ ਆ ਬਈ ਸੁੰਡੀ ਬਹੁਤ ਆ, ਪੱਤਾ ਲਪੇਟ ਤੇ ਖਾਈ ਜਾਂਦੀ ਆ। ਆਪਾਂ ਡਰ ਜਾਂਦੇ ਆ, ਪੱਤਾ ਲਪੇਟ ਸੁੰਡੀ ਕੋਈ ਨਹੀਂ ਖਿੱਚ ਕੇ ਨਹੀਂ ਲਿਜਾਂਦੀ ਝੋਨੇ ਨੂੰ ਕਿਤੇ, ਤੇ ਐਡੀ ਗੱਲ ਨਹੀਂ ਹੁੰਦੀ, ਸੁੰਡੀ ਮਰ ਜਾਂਦੀ ਹੈ, ਇਹ ਵੀ ਮਰ ਜਾਂਦੀ ਹੈ। ਸਾਰੀਆਂ ਸੁੰਡੀਆਂ ਦਾ ਹੀ ਹੱਲ ਹੁੰਦਾ ਹੁਣ। ਅੱਜ ਦੇ ਜ਼ਮਾਨੇ 'ਚ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹਦਾ ਹੱਲ ਹੈ ਨਹੀਂਗਾ। ਤੇ ਆਪਾਂ ਨੂੰ ਜਦੋਂ ਉਹ ਖੁਸ਼ਕ ਸਪਰੇਆਂ ਦੇ ਦਿੰਦੇ ਆ ਨਾ, ਤੇ ਸੁੰਡੀ ਕੇਰਾਂ ਮਰ ਜਾਂਦੀ ਹੈ ਜਿਹੜੀ ਤੇ ਪੈ ਜਾਂਦੀ ਹੈ ਦਵਾਈ। ਜਿਹੜੀ ਸੁੰਡੀ ਉਸ ਦਵਾਈ ਦੇ ਕਨੈਕਟ 'ਚ ਆ ਗਈ, ਉਹ ਤਾਂ ਜਾਂਦੀ ਹੈ ਮਰ। ਕਹਿਣ ਦਾ ਭਾਵ ਜਿਹੜੀ ਸੁੰਡੀ ਤੇ ਉਹ ਦਵਾਈ ਪੈ ਗਈ, ਉਹਨੂੰ ਤਾਂ ਉਹ ਮਾਰ ਦਿੰਦੀ ਹੈ, ਤੁਰਤ ਮਾਰ ਦਿੰਦੀ ਨਾਲ ਦੀ ਨਾਲ। ਤੇ ਪਰ ਜਿਹੜੀਆਂ ਬਚ ਜਾਂਦੀਆਂ, ਉਹ ਫੇਰ ਉਵੇਂ ਜਿਉਂਦੀਆਂ ਤਿਉਂ। ਉਦੋਂ ਬਾਅਦ ਫੇਰ ਆਪਾਂ ਸਪਰੇਅ ਲਿਆਉਂਦੇ ਆ, ਫੇਰ ਆਪਾਂ ਨੂੰ ਕੋਈ ਹੋਰ ਖੁਸ਼ਕ ਸਪਰੇਅ ਮੜ੍ਹ ਦਿੰਦੇ ਆ। ਤੇ ਜਿਹੜੀਆਂ ਇਹ ਹੈਗੀਆਂ ਨਾ ਖੁਸ਼ਕ ਸਪਰੇਆਂ, ਇਹ ਬਾਈ ਜੀ ਝੋਨੇ ਦਾ ਬੇੜਾ ਬਹਾ ਦਿੰਦੀਆਂ। ਜਿਹੜਾ ਆਪਾਂ ਕਹਿ ਦਿੰਦੇ ਹਾਂ ਨਾ ਵੀ ਪਹਿਲਾਂ ਹਾਂ ਇੰਨੀਆਂ ਸਪਰੇਆਂ ਕੀਤੀਆਂ, ਹੁਣ ਵੀ ਆਪਾਂ ਸਪਰੇਅ ਕੀਤੀ ਤੇ ਝੋਨਾ ਬਹਿ ਗਿਆ, ਝੋਨੇ ਨੂੰ ਹੌਪਰ ਪੈ ਗਿਆ, ਉਹ ਬਈ ਉਹਨਾਂ ਦੇ ਕਾਰਨ ਹੀ ਹੁੰਦਾ। ਜਿਹੜੀਆਂ ਆਪਾਂ ਖੁਸ਼ਕ ਸਪਰੇਆਂ ਕਰੀ ਜਾਂਦੇ ਹਾਂ, ਉਹ ਥੱਲੇ ਹੌਪਰ ਦਾ ਕਾਰਨ ਬਣੀ ਜਾਂਦੀਆਂ ਤੇ ਫੇਰ ਝੋਨਾ ਬੈਠਣ ਲੱਗ ਪੈਂਦਾ। ਜਦੋਂ ਪੱਕਿਆ ਹੁੰਦਾ ਨਹੀਂ ਪੂਰਾ ਹਜੇ, ਤੇ ਹਜੇ ਵੱਢਣ ਵਾਲਾ ਹੁੰਦਾ ਨਹੀਂਗਾ ਉਹ, ਤੇ ਉਦੋਂ ਉਹ ਬਹਿਣ ਲੱਗ ਜਾਂਦਾ। ਜਦੋਂ ਨੂੰ ਉਹ ਪੱਕਦਾ, ਉਦੋਂ ਨੂੰ ਬਹਿ ਜਾਂਦਾ। ਤੇ ਜਿਹੜੇ ਦਾਣੇ ਪੂਰੇ ਬਣੇ ਆ ਬਣੇ ਆ, ਜਿਹੜੇ ਰਹਿ ਜਾਂਦੇ ਆ ਉਹ ਫਿਰ ਯਾਨੀ ਕਿ ਹੌਲੇ ਹੋ ਜਾਂਦੇ ਆ, ਫੋਕ ਵਾਂਗੂ ਜਿਵੇਂ ਆਪਾਂ ਕਹਿ ਦਿੰਦੇ ਆ, ਤੇ ਪੱਤਲ ਜਿਹੀ ਬਣ ਜਾਂਦੀ ਹੈ। ਫਿਰ ਆਪਾਂ ਕਹਿ ਦਿੰਦੇ ਆ ਯਾਰ ਆਪਣੀ ਫਸਲ ਨੇ ਝਾੜ ਨਹੀਂ ਦਿੱਤਾ ਜਾਂ ਆਪਣੇ ਝੋਨੇ ਨੇ ਝਾੜ ਨਹੀਂ ਦਿੱਤਾ।
ਝਾੜ ਬਈ ਉਹਨੇ ਕੀ ਦੇਣਾ ਸੀ? ਪਹਿਲਾਂ ਜਿਹੜੀਆਂ ਖੁਸ਼ਕ ਸਪਰੇਆਂ ਕਰ ਦਿੰਦੇ ਹਾਂ ਆਪਾਂ, ਉਹ ਝੋਨੇ ਦਾ ਬੇੜਾ ਬਹਾ ਦਿੰਦੀਆਂ ਤੇ ਫਿਰ ਦੂਜੀ ਸਪਰੇਅ ਦਾ ਵੀ ਕੋਈ ਅਸਰ ਨਹੀਂ ਗਾ ਫਿਰ ਹੁੰਦਾ। ਜੋ ਉਹ ਪਹਿਲਾਂ ਹੀ ਇੰਨਾ ਥੱਲਿਓਂ ਕਮਜ਼ੋਰ ਹੋ ਜਾਂਦਾ ਹੈ, ਹੌਪਰ ਕਰ ਦਿੰਦਾ ਥੱਲਿਓਂ ਕਮਜ਼ੋਰ, ਤੇ ਵੀ ਦੂਜੀਆਂ ਸਪਰੇਆਂ ਦਾ ਵੀ ਫਿਰ ਜ਼ੋਰ ਨਹੀਂ ਪੈਂਦਾ। ਇਹ ਬਈ ਆਪਾਂ ਜ਼ਰੂਰ ਧਿਆਨ ਰੱਖਣਾ। ਹੁਣ ਜਿਵੇਂ ਮੌਸਮ ਖਰਾਬ ਹੋ ਕੇ ਹਟਿਆ, ਜੇ ਕੋਈ ਪਹਿਲੀ ਗੱਲ ਤਾਂ ਪੱਤਾ ਲਪੇਟ ਹੋਣੀ ਨਹੀਂ, ਹੁਣ ਆਪਾਂ ਨੂੰ ਚਿੱਟੇ ਪੱਤੇ ਦਿਸੀ ਜਾਂਦੇ ਆ ਤੇ ਆਪਾਂ ਨੂੰ ਐਂ ਸੁੰਡੀ ਹੈ, ਸੁੰਡੀ ਨਹੀਂ ਬਈ, ਜਿਹੜੇ ਚਿੱਟੇ ਪੱਤੇ ਹੋ ਗਏ ਉੱਥੇ ਸੁੰਡੀ ਹੈ ਨਹੀਂ ਗੀ ਉਹਦੇ 'ਚ। ਉਹ ਚਿੱਟਾ ਪੱਤਾ ਉਦੋਂ ਹੁੰਦਾ ਜਦੋਂ ਸੁੰਡੀ ਉੱਥੇ ਨਾ ਹੋਵੇ, ਜਦੋਂ ਸੁੰਡੀ ਉਹਨਾਂ ਪੱਤਿਆਂ 'ਚ ਨਾ ਹੋਵੇ ਫੇਰ ਹੀ ਉਹ ਚਿੱਟਾ ਹੁੰਦਾ, ਜੇ ਸੀਗੀ ਤਾਂ ਉਹ ਮਰ ਗਈ। ਤੇ ਆਪਾਂ ਖੁਸ਼ਕ ਸਪਰੇਆਂ ਨਾ ਕਰੀਏ, ਭਲਾ ਆਪਾਂ ਨੂੰ 10 ਰੁਪਈਏ ਮਹਿੰਗੀ ਪੈ ਜੇ, ਪਰ ਜਿਹੜੀ ਸਪਰੇਅ ਆ ਨਾ, ਸਪਰੇਅ ਆਪਾਂ ਵਧੀਆ ਲਿਆ ਕੇ ਕਰੀਏ ਜਿਹੜੀ ਆਪਣੇ ਝੋਨੇ ਫਸਲ ਨੂੰ ਨੁਕਸਾਨ ਨਾ ਕਰੇ। ਉਹ ਸਪਰੇਅ ਦਾ ਕੋਈ ਫਾਇਦਾ ਨਹੀਂ ਜਿਹਨੇ ਆਪਣਾ ਫਾਇਦਾ ਨਹੀਂ ਕਰਨਾ, ਉਹ ਆਪਾਂ ਨੂੰ ਸਸਤੀ ਕੀਤੀ ਦਾ ਵੀ ਕੋਈ ਫਾਇਦਾ ਨਹੀਂ ਗਾ। ਇਹ ਆਪਾਂ ਗੱਲ ਜ਼ਰੂਰ ਧਿਆਨ 'ਚ ਰੱਖਣੀ ਹੈ ਵੀ ਜਿਹੜੀ ਸਪਰੇਅ ਹੈਗੀ ਹੈ ਉਹ ਆਪਾਂ ਖੁਸ਼ਕ ਨਹੀਂ ਕੋਈ ਵੀ ਲੈਣੀ। ਹਾਂ, ਜਿਵੇਂ ਹੋਰ ਸਪਰੇਆਂ ਬਹੁਤ ਹੈਗੀਆਂ, ਵਧੀਆ ਵਧੀਆ ਸਪਰੇਆਂ, ਤੇ ਆਮ ਕੰਪਨੀਆਂ ਦੀਆਂ, ਕੋਈ ਮਹਿੰਗੀਆਂ ਵੀ ਨਹੀਂ, ਤੇ ਉਹ ਆਪਾਂ ਲੈ ਕੇ ਕਰ ਸਕਦੇ ਹਾਂ, ਕਿਉਂਕਿ ਜਿਹੜੀ ਖੁਸ਼ਕ ਸਪਰੇਅ ਸਾਰਿਆਂ ਨਾਲੋਂ ਵੱਡਾ ਨੁਕਸਾਨ ਝੋਨੇ ਦਾ ਕਰਦੀ ਹੈ। ਪਹਿਲਾਂ ਝੋਨੇ ਦੇ ਝਾੜ ਕਿਉਂ ਨਹੀਂ ਸੀ ਆਉਂਦੇ? ਹੁਣ ਆਹ 10 ਕੁ ਸਾਲਾਂ ਦੇ, 15 ਸਾਲਾਂ ਦੇ ਕਿਵੇਂ ਝੋਨੇ ਦੇ ਝਾੜ ਵੱਧ ਗਏ? ਪਹਿਲਾਂ ਬਈ ਸਪਰੇਆਂ ਖੁਸ਼ਕ ਬਹੁਤ ਹੁੰਦੀਆਂ ਸੀ। ਪਹਿਲਾਂ ਹੁੰਦੀ ਸੀ ਫੈਨਵਲ ਹੁੰਦੀ ਸੀ, ਸੈਂਪਰ ਹੁੰਦੀ ਸੀ ਤੇ ਕਰਾਟੇ ਹੁੰਦੀ ਸੀ, ਇਹੋ ਜਿਹੀਆਂ ਖੁਸ਼ਕ ਸਪਰੇਆਂ ਹੁੰਦੀਆਂ ਸੀਗੀਆਂ। ਇਹ ਜਿਹੜੀਆਂ ਸਪਰੇਆਂ ਹੈਗੀਆਂ ਇਹ ਬਹੁਤ ਜ਼ਿਆਦਾ ਖੁਸ਼ਕ ਹੈ। ਤੇ ਇਹ ਜਦੋਂ ਆਪਾਂ ਐਂ ਵੇਖ ਲਓ ਵੀ ਜਦੋਂ ਆਪਣੇ ਕਿਤੇ ਪਿੰਡੇ ਤੇ ਲੱਗ ਜੇ, ਇਹ ਆਪਾਂ ਨੂੰ ਕਿੰਨਾ ਮਚਾਉਂਦੀ ਹੈ ਇਹ। ਤੇ ਜਦੋਂ ਫਸਲ ਤੇ ਪਊ, ਫਸਲ ਨੂੰ ਵੀ ਇਹ ਨੁਕਸਾਨ ਕਰਦੀ ਆ। ਤੇ ਜਿਹੜੀ ਸੁੰਡੀ ਤੇ ਪੈ ਗਈ, ਉਹ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ, ਉਹ ਤਾਂ ਬਚਦੀ ਨਹੀਂ, ਤੇ ਜਿਹੜੀ ਬਚ ਗਈ ਉਹਨੂੰ ਬਾਅਦ 'ਚ ਹੁੰਦਾ ਕੁਛ ਨਹੀਂ, ਕਿਉਂਕਿ ਇਹਦਾ ਬਾਹਲਾ ਲੰਮਾ ਟਾਈਮ ਜਿਹੜਾ ਅਸਰ ਨਹੀਂ ਹੁੰਦਾ। ਤੇ ਇਹ ਆਪਦਾ ਥੋੜ੍ਹੇ ਟਾਈਮ 'ਚ ਹੀ ਅਸਰ ਘਟਾ ਜਾਂਦੀ ਆ ਤੇ ਉਦੋਂ ਬਾਅਦ ਫਿਰ ਸੁੰਡੀ ਪੈ ਜਾਂਦੀ ਹੈ। ਤੇ ਇਹ ਬਈ ਸਾਰਿਆਂ ਨਾਲੋਂ ਵੱਡਾ ਕਾਰਨ ਹੈ ਜਿਹੜਾ ਵੀ ਝੋਨੇ ਦੀਆਂ ਫਸਲਾਂ ਚੰਗੀਆਂ ਸਪਰੇਆਂ ਪਿੱਛੋਂ ਕੀਤੀਆਂ, ਪਹਿਲਾਂ ਵਾਲੀਆਂ ਮਾੜੀਆਂ ਕੀਤੀਆਂ, ਬੇੜਾ ਬਹਾ ਦਿੰਦੀਆਂ। ਤੇ ਹੁਣ ਵੀ ਜੇ ਜਿਵੇਂ ਹਜੇ ਝੋਨੇ ਨਿਸਰੇ ਨਹੀਂ, ਹਜੇ ਗੋਭ 'ਚ ਕਈ ਹੈਗੇ ਆ, ਕਈ ਹੈ ਨਹੀਂ ਗੇ ਹਜੇ ਵੀ ਗੋਭ 'ਚ, ਤੇ ਅਜੇ ਵੀ ਨਾ ਐਂ ਲੱਗੂਗਾ ਵੀ ਪੱਤਾ ਲਪੇਟ ਸੁੰਡੀ ਪੈ ਗਈ, ਮੌਸਮ ਖਰਾਬ ਹੋ ਕੇ ਹਟਿਆ, ਤੇ ਵੀ ਆਪਾਂ ਸਪਰੇਅ ਕਰੀਏ ਦਵਾ ਦਵ। ਇੱਕ ਸਪਰੇਅ ਤਾਂ ਆਪਾਂ ਇਹੋ ਜਿਹੀ ਕਰਦੇ ਜਿਹੜੀ ਨਾਲ ਦੀ ਨਾਲ ਸੁੰਡੀ ਮਰ ਜੇ, ਉਹਦਾ ਨਾ ਪੰਗਾ ਲਿਓ। ਇੱਦੋਂ ਥੋੜ੍ਹਾ ਜਿਹਾ ਕੋਈ 5-4 ਦਿਨ ਲੱਗ ਕੇ ਮਰ ਜੇ, ਉਹ ਚੰਗੀ ਹੈ। ਤੇ ਚੰਗੀ ਸਪਰੇਅ ਕਰਿਓ, ਐਨ ਅਖੀਰ ਤੇ ਫਸਲ ਆ ਆਪਣੀ, ਤੇ ਅੱਗੇ ਆਪਣਾ ਨੁਕਸਾਨ ਬਹੁਤ ਹੋ ਗਿਆ। ਚਲੋ ਮਿਲਦੇ ਹਾਂ ਆਪਾਂ ਕਿਸੇ ਹੋਰ video ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।